ਨੰਗੇ ਕੱਪੜੇ, ਛੋਟੇ ਛੋਟੇ ਕੱਪੜੇ ਪਾ ਕੇ ਨੰਗੀ ਹੋ ਕੇ ਵੀਡੀਓ ਬਣਾਵੇ ਹਨਾ, ਉਹ ਚੀਜ਼ ਆਪਾਂ ਨੂੰ ਵਧੀਆ ਲੱਗਦੀ ਆ।
ਨਹੀਂ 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 ਭਾਜੀ, ਪਤਾ ਕੀ ਗੱਲ ਆ,
ਜਿਹੜੀ ਆ ਮਰੀ ਆ, ਉਹਦੇ ਹੱਕ 'ਚ ਵੀਡੀਓ ਪਾਉਂਦੇ ਪਏ ਹੋ।
ਮੈਂ ਤਾਂ ਡਿਲੀਟ ਕਰਤੀ ਆ ਬਾਬਾ ਜੀ।
ਵੀਡੀਓ ਸੁਣਾਉਣਾ, ਵੀਡੀਓ ਸੁਣੋ ਇੱਕ ਮਿੰਟ।
ਕੀਤੀ
ਆਹ
ਜਿਹੜੇ ਕਮੈਂਟਾਂ 'ਚ ਗਿਆਨ ਚੋਦਦੇ ਪਏ ਨਾ, ਤੇ ਤੁਸੀਂ ਵੀ ਚਾਹੁੰਦੇ ਸੀ ਵੀ ਕਮਲ ਕੌਰ ਏਦਾਂ ਛੱਲੀਆਂ ਵੇਚੇ, ਦੇਖੋ ਹੈ।
ਆਹ ਜਿਹੜੀ ਛੱਲੀ ਵਾਲੀ ਆ ਗੱਲ ਵੀਡੀਓ ਤੁਸੀਂ ਦੇਖੀ ਪਾਈ ਆਪ ਤੁਸੀਂ ਆਪਣੇ ਪੇਜ ਤੇ।
ਕੌਣ ਕਹਿੰਦਾ, ਕੌਣ ਕਹਿੰਦਾ ਲੱਕ ਨੂੰ ਬੰਬ ਬੰਨਾ?
ਦੇਖੋ ਹੁਣ ਜਿਹਦਾ ਤੁਰਿਆ ਵਾ ਪਤਾ ਤਾਂ ਉਹਨਾਂ ਨੂੰ ਹੋਊਗਾ ਹਨਾ, ਉਹ ਗਈ ਉਹ ਹੁਣ ਉਹਦੇ ਆਂਢੀ ਗੁਆਂਢੀ ਕਹਿੰਦੇ ਆਖੇ ਜੀ ਬਹੁਤ ਚੰਗੀ ਤੀ ਜੀ, ਉਹਦਾ ਕੱਪੜੇ ਬਹੁਤ ਚੰਗੇ ਪਾਉਂਦੀ ਜੀ, ਫਲਾਣਾ ਜੀ ਢਿਮਕਣਾ ਜੀ।
ਹੂੰ ਹੂੰ
ਵੀਰ ਜੀ ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਤੁਹਾਡੀ ਉਮਰ ਕਿੰਨੀ ਹੈ?
ਅਪਲੋਡ ਹੋਈ ਨਾ Amritpal ਮਹਿਰ।
ਤੁਸੀਂ ਵਿਆਹੇ ਵੀ ਹੋਏ ਹੋ? ਵੀਰੇ ਤੁਹਾਡਾ ਜਵਾਕ ਆ, ਤੁਹਾਡੀ ਤੁਸੀਂ ਕੀ ਸਿੱਖਿਆ ਦੇ ਰਹੇ ਹੋ ਆਪਣੇ ਜਵਾਕ ਨੂੰ?
ਹਾਂਜੀ
ਹਾਂਜੀ ਬਾਬਾ ਜੀ, ਕੀ ਹਾਲ ਚਾਲ ਨੇ?
ਹਾਂਜੀ, ਠੀਕ ਠਾਕ ਜੀ। ਕੌਣ ਜੀ?
ਕੁਲਵਿੰਦਰ ਸਿੰਘ ਗੱਲ ਕਰ ਰਿਹਾ ਮੈਂ।
ਹਾਂਜੀ ਹਾਂਜੀ
ਤੇ ਬਾਬਾ ਜੀ ਇੱਕ ਗੱਲ ਪੁੱਛਣੀ ਸੀ ਤੁਹਾਡੇ ਤੋਂ
ਹਾਂਜੀ ਹਾਂਜੀ।
ਬਈ ਕੁਛ ਮਤਲਬ ਕੀ ਚੱਕਰ ਆ, ਤੁਸੀਂ ਠੇਕਿਆਂ ਦੀ ਵੀਡੀਓ ਪਾਉਂਦੇ ਹੋ ਤੇ ਇੱਕ ਆਪਣੀ ਆ ਜਿਹੜੀ ਆ ਮਰੀ ਆ ਕੱਲ੍ਹ ਕੱਲ੍ਹ ਮਰੀ ਆ ਨਾ ਸ਼ਾਇਦ, ਉਹਦੇ ਹੱਕ 'ਚ ਵੀਡੀਓ ਪਾਉਂਦੇ ਪਏ ਹੋ।
ਮੈਂ ਤਾਂ ਡਿਲੀਟ ਕਰਤੀ ਆ ਬਾਬਾ ਜੀ।
ਨਹੀਂ ਡਿਲੀਟ ਤਾਂ ਕਰਤੀਆਂ ਬਈ, ਆਪਾਂ ਗੁਰਸਿੱਖ ਪਰਿਵਾਰ ਤੋਂ ਆ, ਠੀਕ ਆ, ਆਪਾਂ ਨੂੰ ਇਹ ਚੀਜ਼ਾਂ ਸ਼ੋਭਾ ਦਿੰਦੀਆਂ ਵਾ।
ਨਹੀਂ ਨਾ ਨਾ, ਮੈਨੂੰ ਇਹ ਗੱਲ ਦਾ ਪਤਾ ਨਹੀਂ ਸੀ ਤੇ ਮੈਂ ਪਹਿਲਾਂ ਉਹ ਵੀਡੀਓ ਪਾਈ ਖਬਰ ਆਉਣ ਤੋਂ, ਮੈਨੂੰ ਨਹੀਂ ਸੀ ਪਤਾ ਵੀ ਆਪਣੇ ਸਿੰਘਾਂ ਨੇ ਵਧੀਆ ਕੰਮ ਕੀਤਾ ਆ, ਤੇ ਉਸ ਲਈ ਮੈਂ ਵੀ।
ਹਾਂਜੀ। ਨਹੀਂ ਚਲੋ ਦੇਖੋ ਦੇਖੋ ਤੁਹਾਨੂੰ ਵੀ ਪਤਾ, ਸਾਰੇ ਪੰਜਾਬ ਨੂੰ ਵੀ ਪਤਾ, ਜੇ ਤੁਹਾਨੂੰ ਚਾਰ ਬੰਦੇ ਸੁਣਦੇ ਨੇ ਇਹਦਾ ਮਤਲਬ ਇਹ ਨਹੀਂ ਵੀ ਤੁਸੀਂ ਹਨਾ ਜਣੇ ਖਣੇ ਦੀ ਸਪੋਰਟ 'ਚ ਖੜ੍ਹ ਜਾਓ।
ਹਾਂਜੀ। ਨਹੀਂ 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 ਨਹੀਂ, ਮੈਂ ਭਾਜੀ ਦੇਖੋ ਸਪੋਰਟ ਨਹੀਂ ਮੈਂ ਉਹਦੀ ਕੀਤੀ, ਮੈਂ ਹਰੇਕ ਵੀਡੀਓ ਵਿੱਚ ਮੈਂ ਤੁਹਾਨੂੰ ਦੱਸਾਂ, ਮੈਂ ਸਪੋਰਟ ਨਹੀਂ ਉਹਦੀ ਕੀਤੀ।
ਨਹੀਂ ਦੇਖਿਓ, ਇੱਕ ਮੈਂ ਤੁਹਾਨੂੰ ਇੱਕ ਇੱਕ ਤੁਹਾਡੀ ਵੀਡੀਓ ਸੁਣਾਉਣਾ, ਵੀਡੀਓ ਸੁਣੋ ਇੱਕ ਮਿੰਟ। ਆਹ
ਤੇ ਤੁਸੀਂ ਵੀ ਚਾਹੁੰਦੇ ਸੀ ਵੀ ਕਮਲ ਕੌਰ ਕੁਛ ਜਿਹੜੇ ਕਮੈਂਟਾਂ 'ਚ ਗਿਆਨ ਚੋਦਦੇ ਪਏ ਨਾ, ਤੇ ਤੁਸੀਂ ਵੀ ਚਾਹੁੰਦੇ ਸੀ ਵੀ ਕਮਲ ਕੌਰ ਏਦਾਂ ਛੱਲੀਆਂ ਵੇਚੇ, ਦੇਖੋ ਹੈ।
ਆਹ ਸੁਣੋ ਇੱਕ ਮਿੰਟ। ਆਹ ਜਿਹੜੀ ਛੱਲੀ ਵਾਲੀ ਆ ਗੱਲ ਵੀਡੀਓ ਤੁਸੀਂ ਦੇਖੀ ਪਾਈ ਆਪ ਤੁਸੀਂ ਆਪਣੇ ਪੇਜ ਤੇ,
ਹਾਂਜੀ ਹਾਂਜੀ ਹਾਂਜੀ।
ਤੇ ਉਹ ਕੁੜੀ ਕੋਈ ਮਾੜਾ ਕੰਮ ਕਰਦੀ ਪਈ, ਛੱਲੀਆਂ ਵੇਚਦੀ ਪਈ ਆ?
ਨਹੀਂ ਨਹੀਂ ਭਾਜੀ, ਬਹੁਤ ਵਧੀਆ ਆ, ਉਹ ਤਾਂ ਸਮਾਂ ਕੇ ਮਿਹਨਤ ਕਰਦੀ ਪਈ ਆ।
ਨਹੀਂ ਦੇਖੋ ਆਪਾਂ ਕੀ ਚਾਹੁੰਦੇ ਆ ਵੀ ਉਹ ਜਿਹੜੀ ਛੱਲੀਆਂ ਵੇਚਦੀ ਪਈ ਆ, ਉਹ ਮਤਲਬ ਨੰਗੇ ਕੱਪੜੇ, ਛੋਟੇ ਛੋਟੇ ਕੱਪੜੇ ਪਾ ਕੇ ਨੰਗੀ ਹੋ ਕੇ ਵੀਡੀਓ ਬਣਾਵੇ ਹਨਾ, ਉਹ ਚੀਜ਼ ਆਪਾਂ ਨੂੰ ਵਧੀਆ ਲੱਗਦੀ ਆ।
ਨਹੀਂ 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 ਭਾਜੀ, ਪਤਾ ਕੀ ਗੱਲ ਆ, ਸ਼ਾਇਦ ਮੇਰੇ ਤੋਂ ਕੋਈ ਗਲਤੀ ਹੋ ਗਈ ਜਾਂ ਹਨਾ, ਮੈਂ ਕਿਉਂਕਿ ਇਹ ਮੈਂ ਚੀਜ਼ ਪਹਿਲਾਂ ਪਹਿਲਾਂ ਵੀਡੀਓ ਪਾਈਆਂ, ਮੈਂ ਇਹ ਬਾਅਦ ਚ ਨਹੀਂ ਪਾਈਆਂ, ਜਦੋਂ ਵੀਡੀਓ ਅਪਲੋਡ ਹੋਣ ਤੋਂ ਬਾਅਦ ਬਾਅਦ ਆਈ ਵੀਡੀਓ ਹਨਾ, ਮੈਨੂੰ ਇਸ ਗੱਲ ਦਾ ਨਹੀਂ ਸੀ ਪਤਾ।
ਬਾਈ ਇਹ ਗੱਲ ਉਹੀ ਆ ਨਾ ਗੱਲ। ਤੇ
ਨਹੀਂ ਤੇ ਭਾਜੀ, ਹੈਲੋ ਹਾਂਜੀ
ਚਲੋ ਮੈਂ ਤੁਹਾਡੀ ਗੱਲ ਨੂੰ ਉਹਨੂੰ ਐਗਰੀ ਕਰਦਾ। ਦੇਖੋ ਤੁਹਾਡੇ ਘਰੇ ਵੀ ਧੀਆਂ ਭੈਣਾਂ ਹੋਣਗੀਆਂ, ਠੀਕ ਆ, ਆਪਣੇ ਰਿਸ਼ਤੇਦਾਰਾਂ 'ਚ ਵੀ ਹੁੰਦੀਆਂ। ਤੁਸੀਂ ਵੀਡੀਓ ਸ਼ੁਰੂ ਤੋਂ ਸ਼ੁਰੂ ਹੋਣ ਤੋਂ ਹੀ ਪਹਿਲਾਂ ਕਹਿਣ ਲੱਗੇ ਹੋ ਵੀ ਕਮੈਂਟਾਂ 'ਚ ਗਿਆਨ ਚੋਦਣ ਲੱਗ ਜਾਂਦੇ ਹੋ ਹਨਾ, ਇਹੀ ਗੱਲ ਕਹੀ ਹੈ ਨਾ?
ਭਾਜੀ, ਉਹ ਪਤਾ ਕੀ ਗੱਲ ਆ, ਮੈਂ ਤੁਹਾਨੂੰ ਦੱਸਦਾ, ਉਹਦੇ ਵਿੱਚ ਇਸ ਤਰ੍ਹਾਂ ਹੋਈ, ਦੇਖੋ ਮੈਨੂੰ ਉਸ ਚੀਜ਼ ਦੀ ਨੌਲੇਜ ਨਹੀਂ ਸੀ ਜਿਹੜੀ ਬਾਅਦ ਚ ਵੀਡੀਓ ਅਪਲੋਡ ਹੋਈ ਨਾ।
ਵੀਰ ਜੀ ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਤੁਹਾਡੀ ਉਮਰ ਕਿੰਨੀ ਆ?
ਅੰਮ੍ਰਿਤਪਾਲ ਮਹਿਰ। ਮੇਰੀ ਭਾਜੀ ਬੱਤੀ ਆ ਜੀ।
ਤੁਸੀਂ ਵਿਆਹੇ ਵੀ ਹੋਏ ਹੋ?
ਹਾਂਜੀ ਹਾਂਜੀ ਭਾਜੀ, ਬੇਟਾ ਮੇਰੇ ਸੱਤ ਸਾਲ ਦਾ।
ਠੀਕ ਆ ਨਾ ਜੀ? ਵੀਰੇ, ਤੁਹਾਡਾ ਜਵਾਕ ਆ, ਤੁਹਾਡੇ ਤੁਸੀਂ ਕੀ ਸਿੱਖਿਆ ਦੇ ਰਹੇ ਹੋ ਆਪਣੇ ਜਵਾਕ ਨੂੰ? ਪੰਜਾਬ ਨੂੰ ਤੁਸੀਂ ਕੀ ਦਵੋਗੇ? ਹਾਂ, ਤੁਸੀਂ ਪ੍ਰਮੋਸ਼ਨਾਂ ਕਰਨੀਆਂ ਕਰੋ, ਜੀ ਸੱਦ ਕੇ ਕਰੋ, ਹੋਰ ਕੰਟੈਂਟ ਬਹੁਤ ਆ ਯਾਰ।
ਬਿਲਕੁਲ ਬਿਲਕੁਲ
ਇਹ ਸ਼ਾ- ਇਹ ਤਾਂ ਇਹ ਇਹ ਤਾਂ ਨਹੀਂ ਹੈਗਾ ਵੀ ਸ਼ਾਬਾਸ਼ੀ ਵਾਲਾ ਕੰਮ ਤਾਂ ਤੁਸੀਂ ਕੀਤਾ ਨਹੀਂ ਇਹ।
ਨਹੀਂ ਭਾਜੀ, ਉਸ ਗਲਤੀ ਨੂੰ ਫੀਲ ਕਰਦੇ ਆ, ਅਸਤਰ ਭਾਈ ਨਾਲ ਮੈਂ ਗੱਲ ਕੀਤੀ ਆ, ਉਸ ਚੀਜ਼ ਨੂੰ ਮੈਂ ਡਿਲੀਟ ਕਰ ਦਿੱਤਾ ਹੋਇਆ।
ਹਾਂ, ਉਹ ਵੀ ਮੈਂ ਉਹ ਵੀ ਮੈਂ ਵੀਡੀਓ ਦੇਖੀ ਆ, ਬਾਈ ਨੇ ਵੀ ਤੁਹਾਨੂੰ ਇੰਨੀ ਗੱਲ ਕਹੀ ਆ ਵੀ ਤੂੰ ਠੇਕੇ ਤੇ ਖੜ ਕੇ ਪੰਜ ਰਤਨੀ ਪੰਜ ਰਤਨੀ ਕਰਦਾ। ਬਈ ਤੂੰ ਚੰਗਾ ਨਹੀਂ ਲੱਗਦਾ ਮੇਰਾ ਭਰਾ। ਤੂੰ ਗੁਰਦੁਆਰਾ ਸਾਹਿਬ ਦੇ ਵਿੱਚੋਂ ਨਿਕਲ ਕੇ ਦੂਈ ਲਾਈਨ ਚੇਂਜ ਕਰਕੇ ਮਤਲਬ ਆਪਣੇ ਹੀ ਮਤਲਬ ਹੁਣ ਗੁਰ ਗੁਰਸਿੱਖ ਭਾਈਆਂ ਨੂੰ ਆਪਾਂ ਬਦਨਾਮ ਕਰੀਏ, ਚੰਗੇ ਨਹੀਂ ਲੱਗਦੇ।
ਨਹੀਂ ਬਿਲਕੁਲ ਭਾਜੀ, ਗੁਰਦੁਆਰੇ ਗੁਰਦੁਆਰਾ ਸਾਹਿਬ ਚੋਂ ਗੁਰਦੁਆਰਾ ਗੁਰਦੁਆਰਾ ਸਾਹਿਬ ਚੋਂ ਭਾਜੀ ਨਿਕਲ ਹੀ ਨਹੀਂ ਸਕਦੇ, ਉਹ ਤਾਂ ਸਾਡੇ ਅੰਦਰ ਵਸਿਆ ਆ, ਕਿਰਤ ਜ਼ਰੂਰ ਚੇਂਜ ਕਰ ਲਈ ਆ।
ਵੀਰੇ, ਫਿਰ ਉਹਨੂੰ ਅੰਦਰ ਰੱਖੋ ਮੇਰਾ ਭਰਾ। ਆਪਾਂ ਪੱਗਾਂ ਬੰਨ੍ਹ ਕੇ ਨਾ ਇਹ ਚੀਜ਼ਾਂ ਚੰਗੇ ਚੰਗੇ ਨਹੀਂ ਲੱਗਦੇ ਕਰਦੇ।
ਹਾਂਜੀ ਹਾਂਜੀ। ਨਹੀਂ ਨਾਲੇ ਭਾਜੀ ਆਪਾਂ ਤਾਂ ਟਕਸਾਲੀ ਸਿੰਘ ਆ, ਗੋਲ ਬੰਨ੍ਹਦਾ ਮੈਂ।
ਹਾਂ।
ਭਾਈ ਦੇਖੋ, ਮੈਂ ਤੁਹਾਨੂੰ ਸੱਚ ਦੱਸਦਾ, ਝੂਠ ਨਹੀਂ ਬੋਲੂੰਗਾ।
ਹਾਂਜੀ।
ਜੇ ਤੁਸੀਂ ਕਹੋ ਵੀ ਹਾਂ ਵੀ ਹਨਾ, ਮੇਰੇ ਕੋਲ ਤਾਂ ਇਸ ਟਾਈਮ ਮੈਂ ਆਪਣੀ ਮਾਂ ਨਾ ਮੇਰੀ ਜਿਹੜੀ ਆ, ਹੁਣ ਇਸ ਟਾਈਮ ਮੈਂ ਝੂਠ ਨਹੀਂ ਬੋਲੂੰਗਾ।
ਹਾਂਜੀ।
ਵੇਖੋ, ਤੇ ਹੱਥ ਮਾਰ ਕੇ ਨਾ ਹਨੇਰੇ 'ਚ ਫੇਰ ਲਾਈਟਰ ਜਲਾਉਂਦੀ ਮੇਰੀ ਵਾਈਫ ਹੈ ਨਹੀਂ, ਮੇਰੇ ਬੱਚੇ ਨੂੰ ਮੇਰੀ ਵਾਈਫ ਛੱਡ ਗਈ ਜੀ।
ਹਾਂਜੀ। ਓਕੇ।
ਮੈਂ ਭਾਜੀ ਇਸ ਟਾਈਮ ਮਾਰਕੀਟ ਬਹੁਤ ਡਾਊਨ ਆ, ਮੇਰੇ ਕੋਲ ਤਾਂ ਅੱਖਾਂ ਦੇ ਆਪਰੇਸ਼ਨ ਵਾਸਤੇ ਵੀ ਮਾਇਆ ਹੈ ਨਹੀਂ ਮਾਤਾ ਦੇ।
ਵੀਰ ਜੀ, ਉਸ ਵਾਸਤੇ ਅਸੀਂ ਖੜ੍ਹੇ ਹਾਂ, ਠੀਕ ਆ ਹੈ ਨਾ।
ਠੀਕ ਹੈ ਭਾਜੀ।
ਉਹ ਉਹ ਗੱਲ ਨਾ ਕਰੋ ਤੁਸੀਂ, ਉਹ ਕੋਈ ਚੱਕਰ ਨਹੀਂ, ਜਿੰਨੀ ਮਦਦ ਹੋ ਸਕੀ ਕਰਾਂਗੇ, ਪਰ ਮੇਰਾ ਭਰਾ ਆਹ ਚੀਜ਼ਾਂ ਨਾ ਕਰੋ ਹੈ ਨਾ, ਮਾਹੌਲ ਖਰਾਬ ਹੋਵੇ ਜਿਹਦੇ ਨਾਲ।
ਨਹੀਂ ਭਾਜੀ, ਕੋਈ ਚੱਕਰ ਹੀ ਨਹੀਂ ਏਦਾਂ ਦਾ। ਤੇ ਮੈਂ ਇਸ ਟਾਈਮ ਪਤਾ ਕੀ ਹੈ, ਮੈਂ ਤਾਂ ਮੈਂ ਮੇਰੀ ਗਲਤੀ ਆ ਕਿ ਮੈਂ ਉਸ ਬਿਆਨ ਤੋਂ ਪਹਿਲਾਂ ਕੋਈ ਵੀਡੀਓ ਪਾ ਦਿੱਤੀ ਤੇ ਹਨਾ, ਤੇ ਮੈਨੂੰ ਇਹ ਸੀਗਾ ਵੀ ਪਤਾ ਕੀ ਚੱਕਰ ਆ, ਮੇਰੀ ਸ਼ਾਇਦ ਸੋਝੀ ਥੋੜੀ ਘੱਟ ਹੋ ਸਕੇ, ਕਿਉਂਕਿ ਜੋ ਇਸ ਟਾਈਮ ਹਰ ਬੰਦੇ ਨੂੰ ਇਹ ਆ ਵੀ ਮੈਂ ਆਪਣਾ ਸੇਫ ਰਵਾਂ ਹਨਾ, ਤੁਸੀਂ ਇਸ ਚੀਜ਼ ਨੂੰ ਜਾਣਦੇ ਹੋ।
ਨਹੀਂ ਬਾਈ, ਸਹੀ ਹੈ ਯਾਰ। ਦੇਖੋ, ਹੁਣ ਤੁਸੀਂ ਮੇਰੇ ਹਿਸਾਬ ਨਾਲ ਇੱਕੋ ਇੱਕ ਹੋਵੋਗੇ ਜਾਂ ਤੁਹਾਡਾ ਛੋਟਾ ਭਾਈ ਹੋਊ, ਵੱਡਾ ਭਾਈ ਹੋਊ, ਨਹੀਂ ਵੀ ਰਿਸ਼ਤੇਦਾਰ ਹੋਣਗੇ, ਠੀਕ ਆ।
ਨਹੀਂ ਭਾਜੀ, ਕੋਈ ਵੀ ਨਹੀਂ ਹੈ ਜੀ, ਮਾਂ ਬਜ਼ੁਰਗ ਮਾਤਾ ਆ, ਮੇਰਾ ਬੇਟਾ ਹੈ ਜੀ, ਮੈਂ ਆ।
ਫਿਰ ਦੇਖੋ ਵੀਰੇ, ਤੁਸੀਂ ਉਹ ਚੀਜ਼ ਨੂੰ ਦੇਖੋ ਹੈ ਨਾ, ਮੈਂ ਠੀਕ ਆ ਸਮਝਦਾ, ਪਰ ਤੁਸੀਂ ਉਹ ਚੀਜ਼ ਨੂੰ ਦੇਖੋ, ਰੱਬ ਨਾ ਕਰੇ ਹੈ ਨਾ, ਖੁਦਾ ਦਾ ਖਾਸਤਾ ਕੱਲ੍ਹ ਨੂੰ ਤੁਹਾਨੂੰ ਉੱਨੀ ਇੱਕੀ ਹੋਊਗੀ, ਕੋਈ ਐਂਟੀ ਐਂਟੀ ਚੜ੍ਹ ਜਾਵੇ ਤੁਹਾਡੇ 'ਤੇ, ਨਾਮ ਤਾਂ ਸਿੰਘਾਂ ਦਾ ਆਉਣਾ ਬਈ, ਸਿੰਘਾਂ ਸਿੰਘ ਫੋਨ ਕਰ ਦਿੰਦੇ ਇਹਨੂੰ।
ਹਾਂਜੀ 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 ਬਿਲਕੁਲ ਬਿਲਕੁਲ ਜੀ ਬਿਲਕੁਲ।
ਤੁਸੀਂ ਵੀ ਸਿੱਖ ਹੋ, ਅਸੀਂ ਵੀ ਸਿੱਖ ਹਾਂ, ਫੇਰ ਸਿੱਖ ਬਦਨਾਮ ਆ, ਕੰਮ ਕੋਈ ਹੋਰ ਕਰ ਜਾਵੇ।
ਨਹੀਂ ਬਿਲਕੁਲ ਜੀ ਬਿਲਕੁਲ। ਨਾਲੇ ਭਾਜੀ ਆਪਾਂ ਆਪਾਂ ਕਿਹੜਾ ਉਦਾਂ ਉਦਾਂ ਤੁਰੇ ਫਿਰਦੇ ਬੰਦੇ ਆ, ਆਪਾਂ ਅੱਠ ਅੱਠ ਵਾਰੀ ਸੰਥਿਆ ਕੀਤੀਆਂ, ਪਾਠ ਬੋਧ ਕੀਤੇ ਆ, ਦੋ ਦੋ ਵਾਰੀ ਦਸ ਵਧੀਆ ਸੰਥਿਆ ਕੀਤੀਆਂ।
ਬਾਈ ਜੀ, ਮੈਂ ਕਹਿੰਦਾ ਉਹ ਉਹ ਉਸ ਚੀਜ਼ ਵੱਲ ਨੂੰ ਤੁਰੋ ਤੁਸੀਂ ਬਾਈ, ਵਾਪਸ ਤੁਰੋ ਉਸ ਚੀਜ਼ ਵੱਲ ਨੂੰ, ਪ੍ਰਚਾਰ ਕਰੋ ਤੁਸੀਂ। ਜੇ ਤੁਹਾਡੇ 'ਚ ਰੱਬ ਨੇ ਹੈ ਨਾ ਕੋਈ ਕਲਾ ਬਖਸ਼ੀ ਆ, ਉਸ ਚੀਜ਼ ਨੂੰ ਉਸ ਪਾਸੇ ਲੈ ਕੇ ਜਾਓ।
ਬਾਬਾ ਜੀ ਬਾਬਾ ਜੀ ਮੈਂ ਮੈਂ ਤੁਹਾਨੂੰ ਸੱਚ ਦੱਸਦਾ, ਸੁਣੋ ਸੁਣੋ, ਜੇ ਤੁਸੀਂ ਮੇਰੀ ਗੱਲ ਸੁਣੋ, ਮੈਨੂੰ ਨਹੀਂ ਪਤਾ ਤੁਸੀਂ ਕੌਣ ਬੋਲਦੇ ਆ। ਮੈਂ ਤੁਹਾਨੂੰ ਇੱਕ ਗੱਲ ਦੱਸਣ ਲੱਗਾ ਭਾਜੀ, ਮੈਂ ਪ੍ਰਚਾਰ ਸਾਰ ਉਦੋਂ ਕਰਨਾ ਆ, ਫ੍ਰੀ ਕਰਨਾ ਆ, ਜਦੋਂ ਮੇਰਾ ਭਾਜੀ ਘਰ ਬਣ ਗਿਆ। ਮੈਂ ਤੁਹਾਨੂੰ ਝੂਠ ਨਹੀਂ ਕਹਿੰਦਾ, ਕਿਉਂਕਿ ਜੋ ਮੇਰੇ ਕੋਲ ਭਾਜੀ ਰੋਟੀ ਖਾਣ ਨੂੰ ਵੀ ਪੈਸੇ ਨਹੀਂ ਸੀ ਹੁੰਦੇ।
ਵੀਰ ਜੀ, ਮੈਂ ਵੀਡੀਓ ਦੇਖੀ ਨੇ, ਤੁਹਾਡਾ ਘਰ-ਬਾਰ ਤਾਂ ਸ਼ਾਇਦ ਬਣ ਚੁੱਕਿਆ ਵਾ। ਉਹ ਬਾਈ ਕੀ ਨਾਮ ਸੀਗਾ ਉਹਦਾ, ਮੋਟਾ ਜਿਹਾ ਵੀਰ ਇੱਕ ਮੇਰਾ, ਮੈਨੂੰ ਨਾਂ ਨਹੀਂ ਯਾਦ ਆ ਰਿਹਾ।
ਨਹੀਂ
ਨਹੀਂ, ਹਨੀ ਸੇਠੀ ਨਹੀਂ ਹੈਗਾ ਯਾਰ ਉਹ, ਮੈਂ ਤੁਹਾਨੂੰ ਦੱਸ ਦੂੰਗਾ ਬਾਅਦ ਚੋਂ। ਅਤੇ ਉਹਨਾਂ ਦਾ ਘਰ ਵਗੈਰਾ ਦੀ ਤੁਹਾਡੀ ਪਾਈਆਂ ਸੀਗੀਆਂ ਯਾਰ ਵੀਡੀਓ ਵਗੈਰਾ ਤਾਂ
ਹਮ। ਨਹੀਂ ਨਹੀਂ ਭਾਜੀ, ਨਹੀਂ, ਮੈਂ ਤੇ ਇੱਕ ਘਰ 'ਚ ਤਿੰਨ ਘਰ ਆ, ਤੀਜੇ ਘਰ 'ਚ ਲਾਸਟ 'ਚ ਰਹਿਣਾ ਭਾਜੀ। ਮੇਰੇ ਘਰ ਇਸ ਟਾਈਮ ਕੱਲਾ ਫਰਾਟਾ ਆ, ਕੱਲਾ ਫਰਾਟਾ, ਫਰਿੱਜ ਵੀ ਹੈ ਨਹੀਂ ਭਾਜੀ।
ਵੀ। ਦੇਖੋ ਵੀਰ ਜੀ, ਫਿਰ ਦੇਖੋ ਆਪਾਂ ਇੱਕ ਇੱਕ ਗੱਲ ਕਰਦਾ ਵੀ ਆਪਾਂ ਆਪਣੇ ਘਰ ਨੂੰ ਦੇਖੀਏ, ਆਪਾਂ ਨਹੀਂ ਚੰਗੇ ਲੱਗਦੇ ਫਿਰ ਇਹ ਚੀਜ਼ਾਂ ਕਰਦੇ।
ਨਹੀਂ ਭਾਜੀ, ਉਹ ਤਾਂ ਫੇਰ ਮੇਰੀ ਮੇਰੀ ਗਲਤੀ, ਮੈਂ ਤੁਹਾਨੂੰ ਐਵੇਂ ਝੂਠ ਕਵਾਂ, ਮੇਰੀ ਗਲਤੀ ਰਹੀ, ਮੈਂ ਉਹ ਕੀਤਾ ਆ, ਉਹਨੂੰ ਮੈਂ ਐਕਸੈਪਟ ਕਰਦਾ ਆ, ਕਿਉਂਕਿ ਜੋ ਭਾਜੀ ਮੇਰੀ ਰੀਲ ਚੱਲਦੀ ਇੰਨੀ ਆ, ਖਾਸਾ ਮਹਾਰਾਜ ਨੇ ਮੇਰਾ ਹੋਲਡ ਬਹੁਤ ਇੰਸਟਾ ਤੇ ਵਧੀਆ ਬਖਸ਼ਿਆ, ਮੈਂ ਓ ਟੀ ਟੀ ਵੀ ਕਰਕੇ ਆਇਆ ਬੰਬੇ 'ਚ।
ਓਕੇ।
ਉਹ ਮੇਰੀ ਗਲਤੀ ਹੈ ਕਿ ਮੇਰੇ ਸ਼ਾਇਦ ਮੈਂ ਇਸ ਤਰ੍ਹਾਂ ਦਾ ਕੋਈ ਕੰਮ ਕਰ ਬੈਠਾ, ਕਿਉਂਕਿ ਜੋ ਇਸ ਟਾਈਮ ਜੇ ਕਹੀਏ ਨਾ ਵੀ ਖੰਘ ਦੀ ਰੀਲ ਵੀ ਪਾ ਦਈਏ ਤੇ ਚੱਲ ਜਾਂਦੀ ਹੈ, ਉਹ ਮੇਰੀ ਗਲਤੀ ਰਹੀ ਵੀ ਮੈਂ ਉਹ ਰੀਲ ਪਾ ਬੈਠਾ ਆ ਤੇ ਮੈਨੂੰ ਨਹੀਂ ਸੀ।
ਮੈਂ ਉਹ ਦੇਖੋ ਬਾਈ, ਪਤਾ ਕੀ ਹੁੰਦਾ ਵਾ, ਆਪਣੇ ਪੰਜਾਬ ਪੰਜਾਬੀਆਂ ਨੂੰ ਆਦਤ ਆ ਹਨਾ, ਕੋਈ ਵੀ ਚੀਜ਼ ਆਪਾਂ ਕਈ ਵਾਰ ਹਾਸੇ ਮਖੌਲ 'ਚ ਪਾਉਂਦੇ ਹਾਂ, ਜਿਵੇਂ ਤੁਸੀਂ ਪਹਿਲਾਂ ਪਾਉਂਦੇ ਸੀ ਉਹ ਖੱਟੇ ਖੁੱਟੇ ਦਹੀਂ ਵਾਲੀਆਂ, ਉਹ ਚੀਜ਼ਾਂ ਨੂੰ ਚਲੋ ਲੋਕਾਂ ਨੇ ਲਾਈਕ ਕੀਤਾ ਫਨੀ ਤਰੀਕੇ ਨਾਲ ਹਨਾ, ਅਤੇ ਉਹ ਚੀਜ਼ਾਂ ਉੱਭਰ ਕੇ ਆਈਆਂ, ਤੁਸੀਂ ਉਹ ਚੀਜ਼ ਨੂੰ ਤੋਰ ਲਿਆ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ।
ਤੋਰਦੇ ਤੋਰਦੇ ਤੁਸੀਂ ਚਲੋ ਕਿਸੇ ਦੀ ਸਪੋਰਟ 'ਚ ਆ ਗਏ, ਕਿਸੇ ਦੀ 'ਚ ਨਹੀਂ ਆਏ, ਠੀਕ ਆ, ਉਹ ਚੀਜ਼ਾਂ ਤੁਹਾਡੇ ਲਈ ਨੁਕਸਾਨਦਾਇਕ ਨੇ।
ਹਾਂਜੀ ਹਾਂਜੀ। ਨਹੀਂ, ਬਿਲਕੁਲ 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 ਬਾਬਾ ਜੀ, ਬਿਲਕੁਲ
ਹਾਂ, ਜੇ ਤੁਸੀਂ ਫੀਲਡ ਚੇਂਜ ਕਰਨਾ ਚਾਹੁੰਦੇ ਹੋ, ਅਸੀਂ ਬਾਈ ਤੁਹਾਡੀ ਹਮਾਇਤ 'ਚ ਖੜ੍ਹੇ ਹਾਂ। ਜੇ ਤੁਸੀਂ ਆਪਣਾ ਕਹਿੰਦੇ ਹੋ ਵੀ ਮੈਂ ਆਪਣਾ ਕੰਮ ਚੇਂਜ ਕਰਨਾ, ਤੁਸੀਂ ਮੀਡੀਆ ਲਾਈਨ 'ਚ ਆ ਜਾਓ ਬਾਈ, ਤੁਹਾਨੂੰ ਕੰਮ ਦਵਾ ਦਿੰਦਾ ਮੈਂ, ਚੰਡੀਗੜ੍ਹ 'ਚ ਕੰਮ ਦਵਾ ਦਿੰਦਾ ਤੁਹਾਨੂੰ ਮੈਂ, ਐਂਕਰ ਬਣ ਜਾਓ ਤੁਸੀਂ,
ਬਿਲ- ਨਹੀਂ ਨਹੀਂ, ਉਹ ਤਾਂ ਉਹ ਤਾਂ ਕੋਈ, ਹਾਂਜੀ ਹਾਂਜੀ, ਨਹੀਂ ਉਹ ਨਹੀਂ ਕੋਈ ਇਹ ਹੈਗੀ।
ਵਧੀਆ ਸੈਲਰੀ ਦਵਾ ਦੂੰਗਾ, ਜਿਹੜੇ ਚੈਨਲ 'ਚ ਹੋਵੋਗੇ ਉਹ 'ਚ ਲਵਾ ਦੂੰਗਾ ਤੁਹਾਨੂੰ।
ਹਾਂਜੀ ਹਾਂਜੀ ਹਾਂਜੀ।
ਹੋਰ ਦੱਸੋ ਕੀ ਚਾਹੀਦਾ ਬਾਈ?
ਬਿਲਕੁਲ ਬਿਲਕੁਲ ਜੀ।
ਤੁਹਾਡੇ 'ਚ ਬੁਲਾਰਾ ਵਾ, ਤੁਸੀਂ ਬੋਲਦੇ ਹੋ, ਵਧੀਆ ਲੱਗਦੇ ਹੋ ਲੋਕਾਂ ਨੂੰ, ਚੰਗੇ ਕੰਮ ਨੂੰ ਜਾਓ ਯਾਰ ਵੀਰੇ।
ਬਿਲਕੁਲ ਜੀ, ਬਿਲਕੁਲ
ਮਾਂ ਪਿਓ ਨੂੰ ਸੁੱਖ ਦਿਓ, ਰਿਸ਼ਤੇਦਾਰੀ 'ਚ ਵੀ ਸੁੱਖ ਪਤਾ ਲੱਗੇ।
ਬਿਲਕੁਲ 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 ਭਾਜੀ, ਬਿਲਕੁਲ ਬਿਲਕੁਲ ਬਿਲਕੁਲ।
ਠੀਕ ਆ ਨਾ ਵੀਰ?
ਹਾਂਜੀ ਹਾਂਜੀ।
ਬਾਕੀ ਮੇਰਾ ਭਾਈ ਕਦੇ ਲੋੜ ਪਈ ਫੋਨ ਕਰ ਲਈ, ਤੇ ਮੇਰਾ ਭਰਾ ਇਹ ਚੀਜ਼ਾਂ ਤੋਂ ਪਿੱਛੇ ਹੋ ਜਾ, ਫਾਇਦਾ ਨਹੀਂ ਹੈਗਾ।
ਨਹੀਂ ਨਹੀਂ ਭਾਜੀ, ਆਪਣਾ ਮੈਨੂੰ ਕੀ ਲੋੜ ਹੈ, ਤੁਸੀਂ ਦੇਖੋ ਫਟੇ 'ਚ ਐਵੇਂ ਪੈਰ ਪਾਉਣ ਦੀ, ਹਨਾ।
ਹਾਂ ਵੀਰੇ, ਦੇਖੋ ਹੁਣ ਜਿਹਦਾ ਤੁਰਿਆ ਵਾ ਪਤਾ ਤਾਂ ਉਹਨਾਂ ਨੂੰ ਹੋਊਗਾ ਹਨਾ, ਉਹ ਗਈ ਉਹ ਹੁਣ ਉਹਦੇ ਆਂਢੀ ਗੁਆਂਢੀ ਕਹਿੰਦੇ ਆਖੇ ਜੀ ਬਹੁਤ ਚੰਗੀ ਸੀ ਜੀ, ਉਹਦਾ ਕੱਪੜੇ ਬਹੁਤ ਚੰਗੇ ਪਾਉਂਦੀ ਸੀ, ਫਲਾਣਾ ਜੀ ਢਿਮਕਣਾ ਜੀ, ਉਹ ਤਾਂ ਸਾਰੀ ਦੁਨੀਆ ਨੂੰ ਪਤਾ ਕੀ ਕਰਦੀ ਸੀਗੀ।
ਕੌਣ ਕਹਿੰਦਾ, ਕੌਣ ਕਹਿੰਦਾ ਲੱਕ ਨੂੰ ਬੰਬ ਬੰਨਾ। ਹੂੰ ਹੂੰ। ਭਾਜੀ ਦਿੱਕਤ ਦੇਖੋ, ਦਿੱਕਤ ਪਤਾ ਕੀ ਹੋ ਗਈ, ਉਹ ਜਿਹੜੇ ਦੋ ਸਿੰਘ ਗਏ ਨਾ, ਚਲੋ ਆਪਾਂ ਤਾਂ ਕਹਿ ਦਿੰਦੇ ਚੜ੍ਹਦੀ ਕਲਾ, ਪਰ ਭਾਜੀ ਦਿੱਕਤ ਉਹਨਾਂ ਦੇ ਵੀ ਪਿੱਛੇ ਟੱਬਰ ਨੂੰ ਆਉਣੀ ਆ।
ਹਾਂਜੀ ਹਾਂਜੀ ਵੀਰੇ, ਉਹ ਕੋਈ ਚੱਕਰ ਨਹੀਂ, ਇਹ ਮਹਾਰਾਜ ਨੇ ਸੇਵਾ ਲਿੱਤੀ ਹੈ, ਮੈਂ ਕਹਿੰਦਾ ਸਾਡੇ ਤੋਂ ਲੈਣਾ ਇਹ ਜੀ ਸੇਵਾ, ਅਸੀਂ ਹਾਜ਼ਰ ਹਾਂ ਵੀਰੇ।
ਬਿਲਕੁਲ ਬਿਲਕੁਲ ਭਾਜੀ,
ਸਾਡੇ ਵੱਡ ਵਡੇਰੇ ਇਹ ਲਾਈਨਾਂ 'ਤੇ ਤੁਰੇ ਹੋਏ ਨੇ, ਅਸੀਂ ਤਾਂ ਹੈ ਵੀ ਕੁਛ ਨਹੀਂ।
ਬਿਲਕੁਲ ਜੀ,
ਠੀਕ ਆ ਨਾ ਜੀ, ਸਾਡੇ ਤਾਂ ਸ਼ੁਰੂ ਤੋਂ ਹੀ ਇਹ ਚੀਜ਼ਾਂ ਤੁਰਦੀਆਂ ਪਈਆਂ ਨੇ।
ਬਿਲਕੁਲ ਭਾਜੀ।
ਸਾਡੇ ਲਈ ਤਾਂ ਸੇਵਾ ਕੱਖ ਵੀ ਨਹੀਂ ਹੈਗੀ ਕਿ ਪੰਜ ਦਸ ਸਾਲ ਲੱਗ ਜਾਣਗੇ, ਤੀਹ ਸਾਲ ਲੱਗ ਜਾਣਗੇ, ਵੱਧ ਤੋਂ ਵੱਧ ਕੀ ਹੋ ਜੂ ਬਾਈ, ਉਮਰ ਕੈਦ ਹੋ ਜੂ।
ਸਾਡੇ ਤਾਂ ਜਥੇਦਾਰ ਵੀ ਅੰਦਰ ਬੈਠੇ ਨੇ ਹਜੇ ਤੱਕ, ਉਹਨਾਂ ਨੇ ਨਹੀਂ ਪਰਵਾਹ ਮੰਨੀ।
ਹਾਂਜੀ ਹਾਂਜੀ ਭਾਈ। ਹਾਂਜੀ ਭਾਈ।
ਫੇਰ ਬਾਈ ਆਪਾਂ ਕਿੱਥੋਂ ਹਾਰ ਮੰਨ ਜਾਵਾਂਗੇ ਯਾਰ?
ਉਹ ਤਾਂ ਹੈ ਭਾਈ।
ਜੇ ਦੇਖੋ ਆਹ ਜਿਹੜੀਆਂ ਚਵਲਾਂ ਮਾਰਦੇ ਨੇ, ਇਹ ਨਹੀਂ ਹਟਦੇ ਤਾਂ ਅਸੀਂ ਕਿੱਥੋਂ ਹਟ ਜਾਈਏ? ਸਾਡੇ ਪੰਜਾਬ ਦਾ ਮੁੱਦਾ ਬਾਈ।
ਬਿਲਕੁਲ ਬਿਲਕੁਲ ਭਾਈ, ਬਿਲਕੁਲ ਜੀ।
ਠੀਕ ਆ ਨਾ ਬਾਈ? ਮੇਰਾ ਬਾਈ ਇਸ ਚੀਜ਼ ਤੇ ਵਿਚਾਰ ਕਰੀ ਹਨਾ, ਤੂੰ ਮੇਰਾ ਵੱਡਾ ਹੀ ਭਰਾ ਲਾਲਾ, ਤੂੰ ਵੱਡਾ ਹੀ ਹੋਏਗਾ ਮੇਰੇ ਤੋਂ, ਠੀਕ ਆ? ਵਿਆਹ ਹੋਇਆ ਤੂੰ। ਤੇ ਜੇ ਤੇਰਾ ਮਨ ਮੜਿਆ ਵੀ ਮੈਂ ਫੀਲਡ ਚੇਂਜ ਕਰਨੀ ਹੈ, ਮੀਡੀਆ ਲਾਈਨ 'ਚ ਆਉਣਾ ਹੋਇਆ, ਉਸ ਦਿਨ ਮੈਨੂੰ ਮੈਸੇਜ ਜਾਂ ਫੋਨ ਕਰਦੀ, ਤੇਰੀ ਮੈਂ ਫੀਲਡ ਚੇਂਜ ਕਰਾ ਦੂੰ, ਵਧੀਆ ਤੈਨੂੰ ਸੈਲਰੀ ਦਵਾ ਦੂੰ ਮੈਂ, ਠੀਕ ਆ ਨਾ? ਜੇ ਲੁਧਿਆਣੇ 'ਚ ਕਹੇਂਗਾ ਲੁਧਿਆਣੇ 'ਚ, ਮੈਨੂੰ ਨਹੀਂ ਪਤਾ ਤੁਸੀਂ ਕਿੱਥੇ ਰਹਿੰਦੇ ਹੋ, ਠੀਕ ਆ?
ਨਹੀਂ, ਕੋਈ ਚੱਕਰ ਨਹੀਂ।
ਸ਼ਾਇਦ ਜਲੰਧਰ 'ਚ ਰਹਿੰਦੇ ਹੋ।
ਮੇਰਾ ਸ਼ਹਿਰ ਜਲੰਧਰ ਹੈ ਜੀ।
ਓਕੇ ਵੀਰੇ, ਤੇ ਕੋਈ ਨਹੀਂ, ਤੁਸੀਂ ਮੇਰਾ ਭਰਾ ਮੈਨੂੰ ਯਾਦ ਕਰਿਓ ਜਿੱਦੇ ਲੋੜ ਪਈ, ਤੇ ਅੱਗੇ ਤੋਂ ਮੇਰਾ ਭਰਾ ਧਿਆਨ ਰੱਖਿਓ ਇਸ ਚੀਜ਼ ਦਾ, ਠੀਕ ਆ ਜੀ?
ਹਾਂਜੀ ਹਾਂਜੀ। ਨਹੀਂ, ਕੋਈ ਨਹੀਂ, ਜ਼ਰੂਰ ਜੀ, ਜ਼ਰੂਰ ਜੀ।
ਠੀਕ ਆ ਬਾਈ।